ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ। ਬੈਠੇ ਆ ਤਲਵੰਡੀ ਸਾਬੋ ਦਮਦਮਾ ਸਾਹਿਬ ਤੇ ਇੱਥੇ ਬਾਬਾ ਚੇਤਾ ਸਿੰਘ ਜੀ ਬੈਠੇ, ਜੋ ਘੋੜੀਆਂ ਬਾਰੇ ਲੰਮੇ ਸਮੇਂ ਤੋਂ ਕਾਫੀ ਨੌਲੇਜ ਰੱਖਦੇ ਆ ਨਾ, ਤੇ ਅੱਜ ਸਬੱਬ ਮਿਲਿਆ ਉਹਨਾਂ ਨਾਲ ਗੱਲਬਾਤ ਕਰਨ ਦਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ।
ਹੋਰ ਠੀਕ ਆ ਜੀ?
ਠੀਕ ਠੀਕ ਹੈ ਜੀ ਬਸ।
ਸਿਹਤ ਠੀਕ ਰਹਿੰਦੀ ਹੈ ਜੀ? ਤੇ ਕਿਵੇਂ ਰਿਹਾ ਮੇਲਾ ਜੀ ਇਹ?
ਮੇਲਾ ਠੀਕ ਰਿਹਾ ਜੀ, ਵਧੀਆ ਹੀ ਰਿਹਾ।
ਅੱਛਾ।
ਹਾਂ, ਇਹ ਤਾਂ ਦੁਨੀਆਦਾਰੀ ਹੈ ਜੀ।
ਹਾਂਜੀ।
ਜਿਹਦੇ ਵਿਕ ਗਏ ਉਹਨੂੰ ਚੰਗਾ, ਜੇ ਨਹੀਂ ਵਿਕਿਆ ਕਿਸੇ ਦਾ ਉਹ ਮਾੜਾ ਜਿਹਾ।
ਬਿਲਕੁਲ ਬਿਲਕੁਲ, ਇਹ ਤਾਂ ਹੈ।
ਹਾਂ ਬਾਈ।
ਬਾਕੀ ਨਵੇਂ ਮੁੰਡਿਆਂ ਦਾ ਰੁਝਾਨ ਹੈਗਾ
ਇਹ ਨਵੇਂ ਨਵੇਂ ਮੁੰਡੇ ਤਾਂ ਜੀ ਜੇ ਇਸ ਕੰਮ 'ਚ ਪੈਣਗੇ ਤਾਂ ਨਸ਼ਿਆਂ ਤੋਂ ਬਚ ਕੇ ਜਾਨਾਂ ਬਚ ਜਾਣਗੀਆਂ।
ਹਾਂਜੀ।
ਹਾਂ, ਬਾਕੀ ਤਾਂ ਇਹਦੇ 'ਚ ਇੱਕ ਰੁਜ਼ਗਾਰ ਵੀ ਹੈ ਜੀ ਆਪਣਾ ਜ਼ਿਮੀਂਦਾਰ ਦਾ।
ਬਿਲਕੁਲ।
ਘੋੜੀਆਂ ਘਰੇ ਸਵਾਓ, ਬੱਚੇ ਵੇਚੀ ਚੱਲੋ, ਘੋੜੀਆਂ ਰੱਖ ਲਓ। ਜੇ ਮੁਰਗੀ ਦੇ ਆਂਡੇ ਵੇਚੀ ਚੱਲੋ ਤੇ ਮੁਰਗੀ ਨਾ ਵੇਚੋ।
ਘੋੜੀਆਂ ਰੱਖ ਲਓ। ਹਾਂਜੀ।
ਹਾਂਜੀ ਹਾਂਜੀ।
ਬਾਕੀ ਖੇਤੀਬਾੜੀ ਨਾਲ ਸਹਾਇਕ ਧੰਦਾ ਵੀ ਆ।
ਪੂਰਾ ਧੰਦਾ ਜੀ, ਪੂਰਾ, ਜਿੰਨਾ ਕਹਿ
ਤੇ ਬਾਕੀ ਪੁੱਠੇ ਪਾਸੇ ਜੇ ਨਹੀਂ ਜਾਂਦਾ ਜਵਾਕ ਆ।
ਕੋਈ ਜਾਂ ਨਾਲੇ ਜੀ ਕੋਈ ਇਹਦਾ ਔਖਾ ਨਹੀਂ ਰੱਖਣਾ। ਇਹ ਤਾਂ ਐਵੇਂ ਮੇਰੇ ਕਹਿਣੇ ਡਰਾਏ ਨੇ ਲੋਕ।
ਅੱਛਾ।
ਹਾਂ, ਜਿਹੜੇ ਮੂਹਰੇ ਵੱਡੇ ਪਾਰਕੂ ਜਿਹੇ ਹੋ ਜਾਂਦੇ ਨਾ।
ਤੇ ਜੇ ਇਹਦੀ ਸਾਂਭ ਸੰਭਾਲ ਦਾ ਕੀ ਸਿਸਟਮ ਆ ਜੀ?
ਕੁਛ ਹੀ ਨਹੀਂ ਸੰਭਾਲ ਬਾਈ ਇਹਦੀ।
ਅੱਛਾ।
ਇਹ ਤਾਂ ਹਜੇ ਮੈਂ ਇਸ ਨੂੰ ਤਾਂ ਦਾਣਾ ਰਲਾਵਾਂ ਵੀ ਮਿਲਣਾ ਨਹੀਂ।
ਹਾਂ।
ਇਹਦਾ ਥੋੜੀ ਜਿਹੀ ਤੂੜੀ ਛਾਣੋ ਤੇ ਸਿੱਟ ਦਿਓ ਤੇ ਬਸ ਦਾਣੇ ਸਿੱਟ ਦਿਓ ਤੇ ਮੁੱਠੀ, ਬਸ ਆਹ ਚੀਜ਼ਾਂ ਨੇ ਇਹਦੀਆਂ।
ਅੱਛਾ। ਅੱਛਾ।
ਇਹ ਤਾਂ ਗੱਪ ਮਾਰੀ ਪੈਂਦੇ ਨੇ ਲੋਕ।
ਅੱਛਾ।
ਇਹਨੂੰ ਆਹ ਡੱਬਾ ਦੇ ਦਿਓ ਖੁਰਾਕ ਦਾ। ਪਹਿਲਾਂ ਕਿੱਥੇ ਸੀ ਇਹ ਟੀਕੇ ਖੁਰਾਕਾਂ ਜੀ?
ਅੱਛਾ।
ਓਡੇ ਓਡੇ ਜਿੱਡੇ ਜਿੱਡੇ ਅਸੀਂ ਮੈਂ ਘੋੜੇ ਤਿਆਰ ਕਰੇ ਜੀ, ਦੱਸਣਗਾ ਐਟਮ ਵਰਗੇ।
ਅੱਛਾ।
ਹਾਂ, ਐਟਮ ਕਾਲਾ ਇੰਜਣ।
ਹਾਂ।
ਤੇ ਆਪਣਾ ਇੱਕ ਘੋੜਾ ਹੋਰ ਤਿਆਰ ਕਰਿਆ ਸੀ ਆਪਾਂ, ਇੱਕ ਇੱਥੇ ਲੀਲਾ ਘੋੜਾ ਰਾਮੇ ਦਿੱਤਾ ਸੀ, ਉਹ ਬਹੁਤ ਵੱਡਾ ਸੀਗਾ ਜੀ।
ਅੱਛਾ।
ਹਾਂ, ਇਹ ਤਾਂ ਦੁਨੀਆਦਾਰੀ ਹੈ ਜੀ, ਡਰਾਈ ਜਾਂਦੇ ਨੇ ਐਵੇਂ। ਕਾਲਾ ਕੰਠਾ ਕਿਹਦੇ ਕੋਲੋਂ ਗਿਆ? ਕਾਲਾ ਕੰਠਾ ਮੇਰੇ ਕੋਲੋਂ ਗਿਆ, 10,000 ਦਾ, ਜਿਹਦਾ 1 ਕਰੋੜ ਰੁਪਇਆ ਫੀਸ ਕਰ ਰੱਖੀ ਇਹਨਾਂ ਨੇ।
ਅੱਛਾ।
ਹਾਂ, ਗੰਗਾ ਨਗਰ ਤੋਂ ਲਿਆ ਸੀ ਮੈਂ ਉਹ।
ਠੀਕ ਆ।
ਹਾਂ, ਉਹਦੀ ਬਾਂਹ ਲਿਆ ਸੀ ਮੈਂ।
ਵੀ ਜਿੰਨੇ ਨਾਮੀ ਘੋੜੇ ਤੁਹਾਡੇ ਹੱਥੋਂ ਹੀ ਲੰਘੇ ਵੇ ਆ।
ਸਾਰੇ ਜੀ, ਜਿੰਨੇ ਕਹਿ ਦਿਓ ਤੁਸੀਂ, ਕਿੰਨੇ ਕਹਿ ਦਿਓ ਜੀ, ਹਾਂ।
ਅੱਛਾ। ਜਨਮ ਕਿਹੜੀ ਤਰੀਕ ਦਾ ਆਪਾਂ?
ਮੇਰਾ ਜੀ?
ਹਾਂ।
ਮੈਂ ਨਾ ਉਹਦਾ ਜੱਟ ਸੌਦਾ ਮੇਰਾ ਤਾਂ। ਪਰ 93 ਸਾਲ ਦੀ ਉਮਰ ਹੋ ਗਈ ਜੀ।
ਅੱਛਾ। 93 ਸਾਲ ਦੀ ਉਮਰ ਹੋ ਗਈ।
ਹਾਂ।
ਵੀ ਸੈਂਚਰੀ ਮਾਰਨ ਵਾਲੇ 100 ਦੇ ਪਹੁੰਚ ਜਾਓਗੇ ਨੇੜੇ।
ਚੱਲ ਪਹੁੰਚ ਜਾਂਗੇ ਜੇ ਮਾਲਕ ਦੀ ਖੇਡ ਹੋਈ ਜੀ।
ਹਾਂ, ਇਹ ਤਾਂ ਹੈ।
ਔਰ ਬੁੱਢੇ ਤਾਂ ਹੋਣ ਵਾਲੇ ਨਹੀਂ ਸੀਗੇ ਜੀ, ਬਾਪ ਸਾਹ ਨੇ ਮਾਰਤਾ ਮੈਂ।
ਹਾਂ। ਅੱਛਾ, ਤੇ ਜਿਹੜਾ ਘੋੜੀਆਂ ਦਾ ਤੁਹਾਨੂੰ ਸ਼ੌਂਕ ਜਾਗਿਆ ਕਦੋਂ ਤੋਂ?
ਬਚਪਨ ਤੋਂ ਇਸ ਤਲਵੰਡੀ ਦੇ ਵਿੱਚ ਜੀ ਕੋਈ ਘੋੜੀ ਨਹੀਂ ਸੀ ਸਾਡੀ।
ਅੱਛਾ।
ਮੇਰਾ ਭਾਈ ਸਭ ਤੋਂ ਵੱਡਾ ਬੜਾ ਸਵਾਰ ਸੀਗਾ।
ਅੱਛਾ।
ਸਾਡੀ ਭੈਣ ਦੇ ਘਰੇ ਘੋੜੀ ਬਛੇਰੀ ਜੰਮੀ ਸੀ, ਉਹਨੇ ਲਿਆ ਕੇ ਪਾਲੀ ਸੀ ਤੇ ਉਹਦੀਆਂ ਮੈਂ ਲੱਤਾਂ ਲੁੱਤਾਂ ਫੜ ਲੈਂਦਾ ਜਦੋਂ ਛੱਡਦਾ ਸੀ, ਉਹ ਮੈਨੂੰ ਸੁੱਟ ਕੇ ਭੱਜ ਜਾਂਦੇ ਖੇਤ ਨੂੰ।
ਠੀਕ ਆ। ਅੱਛਾ। ਅੱਛਾ।
ਉਹਨਾਂ ਟਾਈਮਾਂ ਦੇ ਵਿੱਚ ਇੱਧਰ ਗਊਆਂ ਹੁੰਦੀਆਂ ਸੀ ਜੀ, ਤੇ ਉਹ ਘੋੜੀਆਂ ਦੇ ਗਊਆਂ ਦੇ ਮਗਰ ਘੋੜੀਆਂ ਲਾਉਣ ਰੱਖੀਆਂ ਸੀ।
ਹਾਂ।
ਤੇ ਤਲਵੰਡੀ ਸਾਬੋ 'ਚ ਦੋ ਹੀ ਘੋੜੀਆਂ ਸੀ, ਹੋਰ ਘੋੜੀਆਂ ਨਹੀਂ ਸੀ।
ਅੱਛਾ। ਅੱਛਾ।
ਉਹ ਜਿਹੀਆਂ ਕਿੱਥੇ ਘੋੜੀਆਂ ਹੋਣੀਆਂ ਬਾਈ, ਉਹ ਤਾਂ ਦੋ ਦੋ ਮੀਲ ਤੋਂ ਦੱਸਦੀਆਂ ਸੀ ਵੀ ਅਸੀਂ ਆਉਂਦੇ ਹਾਂ।
ਅੱਛਾ।
ਜਦੋਂ ਪੈਰ ਮਾਰਨਾ ਧਰਤੀ ਨੇ ਕੰਬਣਾ।
ਅੱਛਾ।
ਖੁੱਲੇ ਛੋਲੇ ਹੁੰਦੇ, ਖੇਤਾਂ 'ਚ ਚਰੀ ਜਾਂਦੀਆਂ ਜੀ।
ਹਾਂ।
ਹੁਣ ਤਾਂ ਇਹ ਰਿਵਾਜ ਹੀ ਪੁੱਠੇ ਹੋ ਗਏ ਲੋਕਾਂ ਦੇ, ਆ ਫਲਾਨੀ ਫੀਡ ਦੇ ਦੋ, ਆਹ ਧਮਕੀ ਫੀਡ ਦੇ, ਕਿਹੜੀਆਂ ਫੀਡਾਂ ਹੁੰਦੀਆਂ ਜੀ?
ਹੂੰ।
ਉਹਨੇ ਦਵਾਈਆਂ ਨਾਲ ਹੀ ਜਿਹੜੇ ਘੋੜੇ ਮਰ ਜਾਂਦੇ, ਕਿਉਂ ਮਰਦੇ ਨੇ?
ਉਹ ਵੀ
ਇਹ ਦਵਾਈ ਨਹੀਂ ਮਰਦੇ ਨੇ।
ਹਾਂ।
ਉਹਨੂੰ ਦੇ ਦੇ ਦਵਾਈ, ਦਵਾਈ ਬਾਡੀਆਂ ਬਣਾ ਦੇਣਾ, ਉਹਦੀ ਪਤਾ ਲੱਗਾ ਚੱਕ ਗਿਆ।
ਅੱਛਾ।
ਇਹਦਾ ਦੇਸੀ ਰੱਖੋ ਆਪਾਂ ਸਾਰਾ ਆਪਦੇ ਘਰੇ ਜ਼ਿਮੀਂਦਾਰਾ, ਉਹੀ ਤੂੜੀ, ਉਹੀ ਜਮੀ, ਉਹ ਚੀਜ਼ਾਂ ਪਾ ਕੇ ਦਿਓ, ਲੋੜ ਹੀ ਨਹੀਂ।
ਹਾਂ। ਅੱਛਾ।
ਕੌੜ ਤੋਂ ਆਮ, ਕੌੜ ਤੋਂ ਤੁਸੀਂ ਮੈਂਸ ਨੂੰ ਚਾਰ ਦਿਓ ਇੱਕ ਨੂੰ 10 ਕਿਲੋ, ਤੇ ਮੈਂਸ ਨੂੰ ਬਿਮਾਰੀ ਆ ਜੇ ਮੈਂ ਜ਼ਿੰਮੇਵਾਰਾਂ ਐਡੀ ਵੱਡੀ ਹੋਊ ਮੈਂਸ ਦੀ।
ਹਾਂ। ਹੂੰ। ਅੱਛਾ। ਅੱਛਾ, ਬਾਈ ਵਾਦੀ ਸਾਰੀ ਚੱਕ ਦੂਗਾ।
ਹਾਂ, ਕਿਹੜੀ ਬਾਈ ਵੱਡੀ ਬਾਈ?
ਅੱਛਾ।
ਕੌੜ ਤੋਂ ਮੈਂ ਦਵਾਈ ਆ ਸਭ ਨੂੰ ਵੱਡੀ, ਕੌੜ ਤੋਂ ਜਿਹੜੀ ਹੈਗੀ ਆ।
ਠੀਕ ਆ।
ਹਾਂ,
ਤੇ ਫਿਰ ਸਵਾਰੀ ਸੂਰੀ ਬਹੁਤ ਕੀਤੀ ਨੇ ਤੁਸੀਂ ਜੀ?
ਸਵਾਰੀ ਬੜੀ ਕੀਤੀ ਹੈ ਜੀ, 5 ਸਾਲ ਲਗਾਤਾਰ।
ਅੱਛਾ।
ਮੇਰੇ ਨੇੜੇ ਨਹੀਂ ਕੋਈ ਲੱਗਿਆ ਮੁਕਤਸਰ ਦੇ, 5 ਸਾਲ ਮੈਂ ਲਈ ਹੈ ਝੰਡੀ ਆਏ ਸਾਲ।
ਅੱਛਾ, ਠੀਕ ਆ।
ਹਾਂ, ਆਹ ਸਾਰਾ ਆਪਣਾ ਹਰਿਆਣੇ ਪੰਜਾਬ ਦੇ ਆਹ ਬੰਦੇ ਜਿਹੜੇ ਮੇਰੇ ਕੋਲੇ ਬੈਠੇ ਨੇ, ਇਹ ਮੇਰੇ ਨਿੱਕੇ ਹੁੰਦੇ ਦੇ ਆੜੀ ਨੇ।
ਹਾਂ, ਅੱਛਾ ਅੱਛਾ, ਹਾਂ, ਤੁਹਾਡੀ ਉਮਰ ਵੀ ਹੁਣ।
ਹਾਂਜੀ ਹਾਂਜੀ, ਮੇਰੇ ਚੇਲੇ ਵਾਸਤੇ ਨੇ ਸਾਰੇ, ਸਾਰੇ ਮੇਰੇ ਬੰਦੇ ਨੇ ਜੀ ਇਹ।
ਅੱਛਾ, ਜੇਕਰ ਬਾਬਾ ਹੁਣ ਨਵਾਂ ਮੁੰਡਾ ਕੋਈ ਅੱਗੇ ਆਉਣਾ ਚਾਹੁੰਦਾ ਘੋੜੀਆਂ ਰੱਖਣ, ਜਿਵੇਂ ਹੁਣ ਦੇਖੀ ਨਾ ਸੌਦੇ ਚੱਲੀ ਜਾਂਦੇ ਆਸੇ ਪਾਸੇ ਹਨਾ, ਲਈ ਜਾਂਦੇ ਆ, ਵੀ ਉਹਨਾਂ ਨੂੰ ਕੀ ਰੱਖ ਰਖਾਵ ਕੀ ਕਰਨਾ ਚਾਹੀਦਾ ਘੋੜੀ ਦਾ ਜਿਹੜਾ ਨਵੇਂ ਰੱਖਦੇ ਆ?
ਹਾਂ ਸਾਰਾ। ਹਾਂਜੀ ਹਾਂਜੀ, ਨਵੇਂ ਰੱਖਣੀਆਂ ਤੇ ਇਹੀ ਚੀਜ਼ਾਂ ਜੀ, ਉਹਦੇ ਭੌਰੀਆਂ ਦੇਖੋ ਮੱਥੇ ਦੇ ਵਿੱਚ ਐਸ ਲੋਟ ਅੱਖਾਂ ਵਾਂਗੂ ਨਾ ਹੋਣ ਜੀ, ਉਹ ਦਗਾਰਾ ਬੋਲਦਾ ਨੂੰ ਗਲਤ ਆ ਜੀ।
ਅੱਛਾ, ਠੀਕ ਆ। ਅੱਛਾ, ਉਹ ਮਾੜੀ ਮੰਨੀ ਗਈ ਆ।
ਮਾੜੀ ਮੰਨੀ ਜੇ ਐਸ ਲੋਟ ਆ ਜੀ, ਉਹ ਦੋ ਭਾਗ ਆ, ਉਹ ਕੋਈ ਗੱਲ ਨਹੀਂ ਹੈ ਜੀ।
ਅੱਛਾ, ਠੀਕ ਆ।
ਇਹ ਥੱਲੇ ਇੱਕ ਹਰਿਓਲ ਹੁੰਦੀ ਹੈ, ਪਾਣੀ ਖੜਦਾ ਜਿੱਥੇ ਜਾ ਕੇ, ਉਹ ਦੇਖ ਲਓ।
ਅੱਛਾ
ਉੱਤੇ ਸਵਾਰ ਭੌਰੀ ਹੁੰਦੀ ਆ, ਉਹ ਦੇਖ ਲਓ ਜੀ।
ਅੱਛਾ
ਇਹ ਦੋ ਤਿੰਨ ਕੁ ਭੌਰੀਆਂ, ਇੱਕ ਟੰਗ ਹੁੰਦੀ ਹੈ, ਇਹੀ ਭੌਰੀਆਂ ਹੁੰਦੀਆਂ, ਹੋਰ ਕੋਈ ਨਹੀਂ।
ਅੱਛਾ।
ਐਵੇਂ ਵਾਧੂ ਦੇ ਪਖੰਡ ਕਿੰਨੇ ਹੋਣੇ
ਇਹ ਤਾਂ ਫਿਰ ਜਿਹੜੇ ਪਾਰਖੂ ਬੰਦੇ ਉਹ ਵੀ ਦੇਖ ਸਕਦੇ ਆ, ਹੁਣ ਸਾਡੇ ਵਰਗੇ ਦਾ।
ਨਾ ਵੀ ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ। ਪਾਰਕ ਦਾ ਦਾਤਾ ਜੀ, ਉਹ ਹੀ ਟੱਪਿਆ ਹੋਇਆ ਪਾਰਕ ਦਾ।
ਅੱਛਾ ਅੱਛਾ ਅੱਛਾ, ਠੀਕ ਆ,
ਅਸੀਂ ਖੜਾ ਖਾ ਜਾਂਦੇ ਹਾਂ, ਕਹਿੰਦੇ ਖਾਉਂਦੇ ਨਾਲੇ।
ਠੀਕ ਆ। ਤੇ ਜੇ ਨਾਲੇ ਕਹਿੰਦੇ ਵੀ ਇਹਨੂੰ ਕੋਈ ਬਾਹਲਾ ਪਾਉਣ ਨਾਲ ਕੋਈ ਦਾ ਐ ਹੋ ਜਾਂਦਾ, ਉਹ ਹੋ ਜਾਂਦਾ ਕੋਈ।
ਨਹੀਂ ਜੀ, ਸਾਡੇ ਕੋਲੇ ਜੀ ਇੱਕ ਹੀ ਘੋੜਾ ਘਰੇ ਵਗ ਗਿਆ, ਖੜਾ ਘਰੇ ਵਗ ਗਿਆ ਜੀ,
ਅੱਛਾ ਅੱਛਾ ਅੱਛਾ, ਘਰੇ ਲੈ ਗਏ ਹੋਣਗੇ ਜੀ।
ਘਰੇ ਲੈ ਗਏ। 42 ਸਾਲ ਉਮਰ ਹੋ ਗਈ ਜੀ, ਕਾਲਾ ਘੋੜਾ ਇੱਥੇ ਸਾਡੇ ਕੋਲ।
ਅੱਛਾ, 42 ਸਾਲ।
ਹਾਂ ਹਾਂ, ਉਹਨਾਂ ਟਾਈਮਾਂ ਦੇ ਵਿੱਚ ਕਲਕੱਤੇ ਵਾਲਾ ਘੋੜਾ ਵੱਜਦਾ ਜੀ ਇਹ, ਤੇ ਉਹਨਾਂ ਟਾਈਮਾਂ ਦੇ ਵਿੱਚ ਇਹਦੀਆਂ ਵਛੇਰੀਆਂ ਵਿਕੀਆਂ ਨਾ, ਕੋਈ 25 ਲੱਖ ਦੀ, ਕੋਈ ਫਲਾਣੇ ਲੱਖ ਦੀ, ਉਹ ਵਿਕੀਆਂ ਨੇ ਜੀ।
ਅੱਛਾ, ਠੀਕ ਆ। ਅੱਛਾ,
ਆਹ ਹੁਣ ਤਾਂ ਕੋਈ ਗੱਪਾਂ ਮਰਵਾ ਲਓ, ਆ ਜੀ 65 ਦਾ ਵਿਕ ਜੀ, 60 ਦਾ, ਕੋਈ 65 60 ਦਾ ਨਹੀਂ ਵਿਕਣ ਵਾਲਾ।
ਹਾਂ, ਅੱਛਾ, ਹਾਂ ਹਾਂ,
ਗੱਪਾਂ ਕਿੰਨੀਆਂ ਕਰਾ ਲਓ, ਮੈਥੋਂ ਕਰਾ ਲਓ, ਮੈਂ ਕਹਿ ਦਿੰਦਾ। ਹੁਣ ਭਾਈ ਸਾਹਿਬ ਕੋਲੇ ਘੋੜੀ ਆ, ਤੇ ਘੋੜੀ ਬੰਦਾ ਦੇਖ ਲੈ ਉਹਨਾਂ ਨੂੰ ਹੋ ਜੀ, ਘੋੜੀ ਦੇਖ ਲਓ ਜਾ ਕੇ, ਬੰਦਾ ਕੀ ਪੁੱਠਾ ਮਰੂ, ਜਿੰਨੇ ਰੁਪਏ ਵਾਲੇ ਢੇਰੀ ਕਰ ਦੂ, ਚੱਕ ਲਓ ਭਾਈ।
ਅੱਛਾ, ਹਾਂ ਹਾਂ, ਅੱਛਾ,
ਖਾਨਦਾਨੀ ਆ ਜੀ।
ਇਹ ਤਾਂ ਹੈ।
ਹੁਣ ਉਹ ਆਪਣੇ ਡੱਬਵਾਲੀ ਤੋਂ ਉਹਦੇ ਤੋਂ ਮਿਲੀ ਹੈ ਜੀ, ਮੱਝੂ ਕੋਲ ਤੋਂ।
ਹੂੰ ਹੂੰ।
ਹਾਂ, ਉਹ ਐਟਮ ਦਾ ਪੁੱਤ ਆ ਜੀ, ਐਟਮ ਸਾਡੇ ਘੋੜੀ ਦਾ ਹੋਇਆ ਸੀ।
ਤੇ ਜਿਹੜੇ ਪਸ਼ੂ ਪਾਲਕ ਘੋੜੇ ਰੱਖਦੇ ਆ ਹਨਾ, ਵੀ ਨਵਾਂ ਨਵਾਂ ਸ਼ੌਂਕ ਜਾਂ ਜਾਗ ਪਾਉਂਦਾ, ਉਹਨੇ ਖਾਣ ਪੀਣ ਦੇ ਵਿੱਚ ਕੀ ਮਤਲਬ ਕੀ ਜਿਹੜਾ ਦਿੱਤਾ ਜਾਵੇ ਆਮ?
ਹਾਂਜੀ, ਇੱਕ ਤਾਂ ਜੀ ਬਾਹਲੇ ਪਸ਼ੂ ਨਾ ਰੱਖੋ, ਪਸ਼ੂ ਪਹਿਲਾਂ ਦੋ ਹੀ ਲਓ, ਉਹ ਦੋ ਪਸ਼ੂਆਂ ਦੀ ਸੇਵਾ ਕਰੋ, ਹੌਲੀ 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 ਤੁਹਾਨੂੰ ਜਾਣਕਾਰ ਹੋ ਜਾਊਗੀ।
ਹਾਂ, ਅੱਛਾ, ਹਾਂ, ਹੂੰ,
ਉਦੋਂ ਬਾਅਦ ਤੁਸੀਂ ਫਿਰ ਕਿੰਨੇ ਵਧਾ ਲਓ।
ਠੀਕ ਆ।
ਜੇ ਤੁਸੀਂ 35 ਲਿਆ ਕੇ ਬੰਨ ਤੇ ਨੀਰਾ ਕੋਈ ਪਾਉਂਦਾ ਨਹੀਂ, ਫਿਰ ਕੀ ਫਾਇਦਾ, ਫੇਲ ਆ।
ਹਾਂ, ਨੀਰਾ ਵੀ ਪਾਉਂਦਾ ਬਿਲਕੁਲ।
ਹਾਂ ਹਾਂ, ਜ਼ਿਮੀਦਾਰ ਤਾਂ ਇਹ ਵੀ ਦੋ ਘੋੜੀਆਂ ਜ਼ਿਮੀਦਾਰਾਂ ਰੱਖੋ, ਜੇ ਕੋਈ ਮੁੰਡਿਆਂ ਨੂੰ ਸ਼ੌਂਕ ਹੈ ਦੋ ਘੋੜੀਆਂ ਰੱਖੋ ਲਿਆ ਕੇ ਵਧੀਆ, ਰੱਖੋ, ਉਹਨਾਂ ਦੇ ਬੱਚੇ ਲਈ ਚਲੋ, ਵੇਚੀ ਚਲੋ।
ਹਾਂ, ਵੀ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਮੁਰਗੀ ਨਾ ਖਾਓ, ਆਂਡੇ ਖਾਓ ਹਨਾ, ਵੀ ਘੋੜੀ ਲਿਆਓ ਤੇ ਚੰਗੇ ਅੱਗੇ ਬਲੱਡ ਲਾਈਨ ਆਪਦੀ ਤਿਆਰ ਕਰੋ ਨਾ।
ਹਾਂਜੀ, ਆਂਡੇ ਖਾ ਲਓ ਜੀ। ਹਾਂਜੀ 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 ਹਾਂਜੀ, ਬਾਕੀ ਤਾਂ ਜਿਹਦਾ ਪ੍ਰਮਾਤਮਾ ਨੂੰ ਪਤਾ ਕਿ ਇਹਨਾਂ ਤੋਂ ਤਾਂ ਹੀ ਨਹੀਂ ਕਰਮ ਵਾਲੀ ਦਾ। ਜੇ ਮੈਂ ਤਿੰਨਾਂ ਦੀ ਘੋੜੀ 10 ਲੱਖ ਦਾ ਬੱਚਾ ਕੱਢ ਕੇ ਧਰਦੇ, ਇੱਥੇ ਮੈਂ ਘੋੜੀ ਲੈ ਕੇ ਦਿੱਤੀ ਸੀ, ਉਹ ਮੁੰਡਾ ਫਿਰਦਾ ਇਹਨੂੰ ਜੀ, ਤੇ ਮੈਨੂੰ ਇਹਨੂੰ ਕਹਿੰਦੇ ਯਾਰ ਇਹ ਤਾਂ ਸੂੰਦੀ ਨਹੀਂ।
ਹਾਂ, ਅੱਛਾ, ਹਾਂ,
ਮੈਂ ਕਿਹੜੀ ਸੂੰਦੀ ਨਹੀਂ, ਤੁਸੀਂ ਕਿੱਥੇ ਤੁਰੇ ਫਿਰਦੇ ਹੋ, ਤੁਹਾਨੂੰ ਪਤਾ ਹੀ ਨਹੀਂ। ਉਹ ਪਾਰਕ ਬੰਦੇ ਕੋਲੇ ਸੀ ਜੀ, ਮੈਂ ਨਾ ਸੂੰਦੇ ਤੇ ਆ ਕੇ ਮਲਾਤੀ ਜੀ, 4 ਮਹੀਨਿਆਂ ਦੀ ਵਛੇਰੀ 4.25 ਲੱਖ ਦੀ ਵੇਚੀ ਆ।
ਅੱਛਾ, ਹਾਂ, ਹੂੰ, ਅੱਛਾ,
ਦੰਦ ਜੁੜ ਗਏ ਲੋਕਾਂ ਦੇ।
ਹੂੰ,
ਮੈਂ ਕਿਹਾ ਜਾ ਕੇ ਇੱਥੋਂ ਬਾਗੇ ਸੇ ਤੇ ਰਸਤਾ ਜੀ, ਉੱਥੇ 12 ਲੱਖ ਦੀ ਵਿਕੀ 4 ਮਹੀਨਿਆਂ ਦੀ, ਲਾ ਲਓ ਹਿਸਾਬ ਜੀ।
ਅੱਛਾ, ਹੂੰ।
ਇਹ ਤਾਂ ਦੁਨੀਆਦਾਰੀ ਆ ਜੀ, ਕਿਸੇ ਨੂੰ ਆਪਾਂ ਸਾਰੇ ਘੋੜੇ ਵਾਲਿਆਂ ਨੂੰ ਨੀਵੇਂ ਆ, ਇਹ ਉੱਚੇ ਨੇ ਭਾਈ, ਵੱਡੇ ਨੇ।
ਜਿਹੜਾ ਮੇਰੇ ਬੈਠ ਕੇ ਦੱਸਣ ਘੋੜੇ 'ਚ ਕੀ ਚੀਜ਼ ਆ ਕੀ ਨਹੀਂ, ਮੈਂ ਦੱਸੂ ਵੀ ਘੋੜੇ ਦੇ ਅੰਦਰ ਆ ਹੈਗਾ।
ਤੁਹਾਡਾ ਤਜਰਬਾ ਵੱਡਾ ਜੀ।
ਹਾਂ ਹਾਂ, ਇਹ ਤੇ ਪਤਾ ਉਹ ਮਾਲਕ ਆ ਮੇਰੇ ਨਾਲ ਜੀ।
ਹਾਂ, ਨਹੀਂ ਤੁਸੀਂ ਵਿਚਰੇ ਆ ਜਾਨਵਰਾਂ 'ਚ ਵੱਧ।
ਉਹ ਹੀ ਘੋੜਾ ਜਿਹੜਾ ਕੋਈ ਕਹਿੰਦਾ ਨਾ ਪਦਮਾ ਘੋੜੇ ਦੇ ਪਦਮਾ, ਉਹਨੂੰ 10,000 ਰੁਪਇਆ ਦਊ ਜੇ ਪਦਮ ਦੱਸ ਦੇ ਘੋੜੇ ਦੀ।
ਅੱਛਾ।
10,000 ਦਊ ਮੈਂ ਆਪਣੀ ਜੇਬ ਚੋਂ, ਪਦਮ ਦੱਸ ਦੇ ਮੈਨੂੰ ਕਿਹੜੀ ਘੋੜੀ ਦੇ ਕਿੱਥੇ ਆ।
ਹੂੰ
ਕੱਲਾ ਮੈਂ ਹਰੇਕ ਮਾਰ ਲੈਂਦਾ ਜੀ, ਬਹੁਤ ਬਹੁਤ ਸਮਝਿਆ ਵੀ ਨਹੀਂ।
ਹੂੰ।
ਇੰਗਲੈਂਡ ਦੇ ਵਿੱਚ ਮੈਂ ਬਾਬਾ ਜੀ ਘੋੜਾ, ਇੰਗਲੈਂਡ ਚੋਂ ਫੋਟੋ ਆ ਗਈ ਘੋੜੇ ਦੀ, ਇੰਨਾ ਪਾਸਾ ਗਲਿਆ ਹੋਇਆ, ਕਿਸੇ ਤੁਹਾਡੇ ਵਰਗੇ ਫੋਨ ਤੇ ਆ ਗਈ ਮੇਰੇ ਕੋਲੇ।
ਕਿੱਥੋਂ ਤੱਕ? ਅੱਛਾ। ਹਾਂ, ਠੀਕ ਆ।
ਮੈਂ ਜੋ ਫੋਟੋ ਦੇਖੀ, ਮੈਂ ਕਿਹਾ ਵੀ ਕੁੱਤੇ ਦੀ ਗੰਦਗੀ ਲੱਗੀ ਆ।
ਹੂੰ।
ਉਹ ਮੈਨੂੰ ਕਹਿੰਦਾ, ਉਹ ਬਾਬਾ ਯਾਰ ਕਮਾਲ ਕਰਤੀ, ਕਹਿੰਦਾ ਤੂੰ ਬੰਦੇ ਨੇ ਦੱਸਣ ਵਾਲੇ ਨੇ।
ਹਾਂ।
ਮੈਂ ਕਿਹਾ ਲੱਗੀ ਗੰਦਗੀ ਆ ਬਾਈ, ਹੋਰ ਕਿ ਥਾਲੀ ਜਿੰਨਾ ਥਾਂ ਗਲਿਆ ਹੋਇਆ ਸੀ।
ਅੱਛਾ।
ਮੈਨੂੰ ਕਹਿੰਦਾ ਬਾਈ ਜੀ ਫਿਰ ਆਰਾਮ ਕਿਵੇਂ ਕਰੇਗਾ? ਮੈਂ ਕਿਹਾ ਆਰਾਮ ਹੁਣ ਮੈਂ ਇੱਥੇ ਆ ਨਹੀਂ ਸਕਦਾ ਹੈਗਾ।
ਹਾਂ
ਮੈਂ ਕਿਹਾ ਫਰਮਾਨ ਦਾ ਸੱਕ ਹੈਗਾ ਜੀ?
ਹਾਂ
ਕਹਿੰਦਾ ਨਾ ਜੀ। ਮੈਂ ਕਿਹਾ ਲਾਲ ਮਿਰਚਾਂ ਹੈਗੀਆਂ? ਕਹਿੰਦਾ ਹੈਗੀਆਂ।
ਹਾਂ।
ਮੈਂ ਕਿਹਾ 9ਵੇਂ ਦਿਨ ਨੂੰ ਜ਼ਖਮ ਭਰ ਲਈ, ਅੱਜ ਲਾ ਦਿਆ ਕਰ, ਤੜਕੇ ਧੋ ਕੇ ਫੇਰ ਪਾ ਦਿਆ ਕਰ।
ਅੱਛਾ। ਹੂੰ।
8 ਵਜੇ ਮੇਰੇ ਕੋਲ ਫੋਨ ਆ ਗਿਆ ਜੀ।
ਅੱਛਾ।
ਸਾਡੇ ਨੇ ਜੀ ਉਹ ਬੰਦੇ 8 ਵਜੇ ਥੋੜਾ ਜ਼ਖਮ ਰਹਿ ਗਿਆ ਤੇ ਆ ਗਏ ਮੇਰੇ ਕੋਲੇ, ਬੈਠ ਗਏ ਜੀ ਉੱਥੇ, ਫੋਨ ਤੇ ਦਿਖਾਇਆ ਮੈਨੂੰ ਸਾਰਾ ਕੁਝ।
ਹੂੰ।
ਮੈਂ ਕਿਹਾ ਠੀਕ ਹੈ ਜੀ। ਬਾਅਦ ਚ ਜਮਾ ਘੋੜਾ ਸਹੀ ਹੋ ਗਿਆ ਨਾ ਜੀ, ਉਹ ਬੜਾ ਇੰਗਲੈਂਡ ਦੇ ਡਾਕਟਰ ਨੂੰ ਗਾਲਾਂ ਕੱਢੇ, ਭੈਣ ਚੋਦਾਂ ਨੂੰ, ਗੋਰਿਆਂ ਨੂੰ ਪਤਾ ਹੀ ਨਹੀਂ ਵੀ ਕੀ ਚੀਜ਼ ਆ ਕੀ ਆ।
ਅੱਛਾ। ਹੂੰ
ਮੈਂ ਯਾਰ ਬਾਈ ਗਾਲਾਂ ਕੱਢੀ ਜਾਂਦੇ।
ਹੂੰ।
ਹਾਂ, ਮੈਨੂੰ ਜੋ ਨਾ ਪਿੱਛੋਂ ਜੋ ਘੋੜਾ ਜਮਾ ਸਹੀ ਹੋ ਗਿਆ, ਮੈਨੂੰ ਕਹਿੰਦਾ ਬਾਬਾ ਜੀ ਤੇਰੇ ਕੋਲੇ ਕੀ ਭੇਜ ਗਏ?
ਹਾਂ।
ਮੈਂ ਕਿਹਾ ਵੀ ਮੈਂ ਕੀ ਲੈਣਾ ਭਰਾਵੋ, ਮੇਰਾ ਤਾਂ ਨਾਂ ਹੀ ਚੱਲੇ, ਮੈਂ ਪੈਸੇ ਪੁੱਛਿਆ ਵਾ ਨਹੀਂ ਹੈ।
ਅੱਛਾ।
ਤੇ ਜੋ ਹਟੇ ਨਾ ਜੀ, ਬਾਬਾ ਜੀ ਤੈਨੂੰ 2 ਲੱਖ ਰੁਪਇਆ ਜ਼ਰੂਰ ਭੇਜਾਂਗੇ।
ਹਾਂ ਹਾਂ।
ਤੇ ਨਾ ਹੀ ਹਟੇ ਨਾ ਬਾਈ ਜੀ, ਮੈਨੂੰ ਪਤਾ ਕੀ ਜਵਾਬ ਦਿੱਤਾ?
ਅੱਛਾ।
ਮੈਂ ਕਿਹਾ ਯਾਰ ਤੁਸੀਂ ਮੈਨੂੰ ਮਰਵਾਉਣੇ ਹੋ।
ਅੱਛਾ।
ਕਹਿੰਦੇ ਬਾਬਾ ਹੈ ਨਾ 2 ਲੱਖ ਰੁਪਏ ਬੰਦੇ ਜਿਹੜਾ ਤੈਨੂੰ ਮਰਵਾਈਏ ਅਸੀਂ।
ਹੂੰ।
ਮੈਂ ਕਿਹਾ ਵੀਰੇ ਸਾਡੇ ਪੰਜਾਬ ਦੇ ਵਿੱਚ ਫਿਰਦੇ ਨੇ ਸਮੈਕਾਂ ਪੀਂਦੇ ਮੁੰਡੇ, ਤੇ ਮੇਰੇ ਕੋਲ 2 ਲੱਖ ਦੇ ਮੇਰੇ ਸਿਰ ਤੇ ਮਾਰਨਗੇ ਡਾਂਗ, 2 ਲੱਖ ਲੈ ਜੂ, ਰਹਿ ਜੂ ਇੱਥੇ 2 ਲੱਖ, ਉਹ ਲੈ ਜਾ ਮੇਰੇ ਨਾਲ ਕੰਮ ਕਰੋ।
ਹਾਂ। ਹੂੰ। ਜਾਣੀ ਕਿ ਬਾਬੇ ਦਾ ਇੰਗਲੈਂਡ ਤੱਕ ਵੀ ਥੋੜਾ ਨੁਕਸੇ ਚੱਲਦੇ ਆ।
ਮਾਂ ਜੀ ਸਾਰੇ ਚੱਲਦੇ ਆ ਜੀ ਸਾਰੇ ਇੰਗਲੈਂਡ ਸਾਰੇ।
ਹਾਂ, ਜਿਵੇਂ ਹੁਣ ਇੱਕ ਕਈਆਂ ਬਸ਼ੇਰੀਆਂ ਚ ਨਾ ਘੋੜੀਆਂ ਚ ਦਿੱਕਤ ਵੀ ਆ ਜਾਂਦੀ ਵੀ ਉਹ ਕਹਿੰਦੇ ਅੰਦਰ ਦੀ ਸਾਫ਼ ਨਹੀਂ ਜਾਂ ਬੱਚੇ ਨਹੀਂ ਦਿੰਦੀ, ਉਹਦੇ ਲਈ ਵੀ ਫਿਰ।
ਬਾਬਾ ਜੀ ਉਹ ਤਾਂ ਗੱਲ ਹੀ ਕੁਛ ਨਹੀਂ, ਜਿਹਦੀ ਘੋੜੀ ਨਹੀਂ ਸੂੰਦੀ ਉਹ ਬੰਦਾ ਮੇਰੇ ਕੋਲੇ ਆ ਕੇ ਮੈਨੂੰ ਮਿਲੇ, ਨਾ ਘੋੜੀ ਸੂਵੇ, ਉਹਨੂੰ 20,000 ਰੁਪਏ ਇਨਾਮ ਦਾ ਦਊਂਗੇ ਘੋੜੀ ਦਾ।
ਹਾਂ ਹਾਂ ਹਾਂ।
ਇੱਕ ਕੱਲੀ ਰਸੌਲੀ ਨਾ ਹੋਵੇ ਬੱਚੇਦਾਨੀ 'ਚ, ਰੇਸ਼ਾ ਕਿੰਨੀ ਸਿੱਟਦੀ ਹੋਵੇ ਅੰਦਰ ਬੱਚੇਦਾਨੀ 'ਚ ਸੁਰਾਖ ਹੋਏ ਪਏ ਹੋਣ, ਉਹ ਮੈਂ ਫਿਰ ਕਰੂੰਗਾ।
ਅੱਛਾ। ਠੀਕ ਆ। ਹੂੰ। ਹੈਗੇ ਆ ਮੈਂ ਕਿ ਤੁਹਾਡੇ ਕੋਲੇ ਨੁਕਸੇ ਰੱਖੀ ਬੈਠੇ ਹੋ ਜੀ ਹੈਂ?
ਉਹ ਮਾਲਕ ਦੇ ਦਿੱਤੇ ਹੋਇਆ ਜੀ, ਆਪਾਂ ਦੇਸੀ ਨੁਕਸੇ ਨੇ ਆਪਣੇ ਕੋਲ।
ਅੱਗੇ ਕੋਈ ਚੇਲਾ ਬਾਲਕਾ ਕੋਈ ਕੀਤਾ ਨਹੀਂ ਤਿਆਰ ਜੀ?
ਕਿਹਾ ਕਈਆਂ ਨੂੰ ਕਿਹਾ ਜੀ, ਜੇ ਕੋਈ ਲੈ ਜਾ ਗੁਣ ਠੀਕ ਆ, ਨਹੀਂ ਤਾਂ ਖੁਸ਼ੀ ਹੈ ਜੀ ਸਿੰਦਰਾ।
ਅੱਛਾ। ਹਾਂ। ਤੇ ਜੇ ਕੋਈ ਘੋੜੀ ਸੰਬੰਧੀ ਕੋਈ ਤੁਹਾਨੂੰ ਮਿਲਣਾ ਚਾਹਵੇ ਨਾ ਜਾਂ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਤੇ ਫਿਰ ਤੁਹਾਨੂੰ ਕਿੱਥੇ ਸੰਪਰਕ ਕਰੇ, ਕਿੱਥੇ ਮਿਲੇ ਜੀ
ਬਾਈ ਇਹ ਫੋਨ ਨੰਬਰ ਤੇ ਜਦੋਂ ਮਰਜ਼ੀ ਵੀ ਕਰੇ ਰਾਤ ਨੂੰ। ਜੇ ਕਿਤੇ ਬੰਦੇ ਨੇ ਕਿਸੇ ਬੰਦੇ ਨੂੰ ਰਾਤ ਨੂੰ ਰਾਜਸਥਾਨ ਦੇ ਵਿੱਚ ਬਿਮਾਰ ਹੋ ਗਿਆ ਪਸ਼ੂ, ਉਹਨੇ ਮੈਨੂੰ ਫੋਨ ਮਾਰਨਾ, ਉਹਨੂੰ ਮੈਂ ਇਹ ਦੱਸਣਾ ਵੀ ਪੰਸਾਰੀ ਦੇ ਵਗ ਜਾ ਸਿੱਧਾ, ਤੇ ਆਹ ਦਵਾਈ ਲੈ ਕੇ ਦੇ ਦੇ, ਘੋੜਾ ਠੀਕ ਆ।
ਤੁਹਾਡਾ? ਹਾਂ ਹਾਂ ਹਾਂ। ਅੱਛਾ। ਠੀਕ ਆ।
ਇੰਨਾ ਚਿਰ ਹੀ ਹੈ ਜੀ, ਕਿੰਨੇ ਹੀ ਬੰਨ ਹੋਵੇ ਕਿਸੇ ਨੂੰ, ਡਾਕਟਰ ਕਿਹੜੇ ਬੰਨ ਮੁੰਨ ਕੱਢ ਦੇਣਗੇ।
ਅੱਛਾ। ਹੂੰ।
ਮੈਂ 3 ਮਿੰਟਾਂ ਦੇ ਵਿੱਚ ਬੰਨ ਬਾਹਰ ਹੁੰਦਾ ਜੀ, ਲੈ ਕੇ ਦਵਾਈ 20 ਰੁਪਿਆਂ ਦੀ ਦੇਣੀ ਆ।
ਅੱਛਾ। ਅੱਛਾ।
ਹੁਣ ਅਗਲੇ ਘੋੜਾ ਬਾਈ 100 ਮੀਲ ਤੇ ਬਿਮਾਰ ਹੋਇਆ ਖੜਾ, ਉਹ ਵਿਚਾਰਾ ਮੋਟਰਸਾਈਕਲ ਤੇ ਭੱਜਣਗੇ ਰਾਤ ਨੂੰ, ਕਿੱਥੇ ਹੋਣਗੇ, ਉਹਨੂੰ ਘੋੜਾ ਵਰਜੀ।
ਹੂੰ। ਅੱਛਾ।
ਦੇਖੋ ਦੋਸਤੋ, ਬਾਬੇ ਨੂੰ ਮਤਲਬ ਕਿ ਇੰਨਾ ਕੁ ਤਜਰਬਾ, ਜੇਕਰ ਕਿਸੇ ਵੀ ਭਰਾ ਦਾ ਕੋਈ ਜਾਨਵਰ ਢਿੱਲਾ ਮਿੱਠਾ ਹੋਵੇ ਨਾ ਜਾਂ ਕੋਈ ਘੋੜੀ ਸੂੰਦੀ ਨਾ ਹੋਵੇ, ਤਾਂ ਬਾਬਾ ਚੇਤੇ ਨੂੰ ਤੁਸੀਂ ਯਾਦ ਕਰਿਓ, ਕਰੋ ਸੰਪਰਕ ਇਹਨਾਂ ਨਾਲ ਤੇ ਤੁਹਾਡੀ ਘੋੜੀ ਨੂੰ ਮਤਲਬ ਕਿ 110% ਕਹਿੰਦਾ ਅਸੀਂ ਗੱਭ ਕਰਵਾ ਦਾਂਗੇ।
ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੀ ਮੇਰਾ।
ਇੰਨੇ ਤਜਰਬੇ ਇਹਨਾਂ ਕੋਲੇ ਵੀ ਰਸੌਲੀ ਨਾ ਹੋਵੇ।
ਬਾਈ ਜੀ ਤੂੰ ਗੱਲੀ ਸੁਣੀ ਨਾ, ਮੇਰੀਆਂ ਘੋੜੀਆਂ ਏਦੂੰ ਘੱਟ ਹੁਣ ਸਮਝ ਲਓ ਵੀ 185 ਘੋੜੀ ਗੱਭਣ ਇਹ ਤੋਂ ਪਹਿਲਾਂ ਜਿਹੜੀਆਂ ਰਹਿੰਦੀਆਂ ਸੀ 5-5 ਸਾਲ ਦੀਆਂ ਖੜੀਆਂ ਸੀ, ਸੂੰਦੀਆਂ ਨਹੀਂ।
ਅੱਛਾ ਅੱਛਾ ਅੱਛਾ। ਹਾਂ। ਅੱਛਾ।
ਨਾਲੇ ਮੈਂ ਕੋਈ ਦਵਾਈ ਨਹੀਂ ਬਾਹਲੀ ਦੇਣੀ, 5 ਦਿਨ ਦੀ ਦਵਾਈ ਦੇਣੀ ਹੈ ਜੀ।
ਹਾਂ।
ਹਾਂ
ਜਿਵੇਂ ਕਿ ਬੰਨ ਹੋ ਗਿਆ, ਸੂੰਦੀ ਨਹੀਂ, ਇਹ ਤੁਸੀਂ ਤਜਰਬੇ ਵਾਲੇ ਜਿਹੜੇ ਬੁਖਾਰ ਉਹ ਤਾਂ ਨਾਰਮਲ ਚੀਜ਼ਾਂ ਆ ਗਈਆਂ ਤਾਂ ਜਮਾਂ।
ਹਾਂ ਜੀ, ਕੋਈ ਬਿਮਾਰੀ ਹੋ ਜਾਏ ਘੋੜੇ ਨੂੰ, ਕੋਈ ਹੋ ਜਾਏ, ਇਹ ਤਾਂ ਨਾਰਮਲ ਚੀਜ਼ ਹੈ ਜੀ। ਹਾਂ
ਹਾਂ, ਵੀ ਮੇਨ ਆਪਣੇ ਘੋੜੀ ਨੂੰ ਬੰਨ ਤੇ ਤੇਰਾ ਆਪਣਾ ਰਹਿੰਦੀਆਂ ਨਹੀਂ, ਇਹ ਸਮੱਸਿਆ ਜ਼ਿਆਦਾ ਆਉਂਦੀ ਆ।
ਹਾਂ ਜੀ, ਹਾਂ ਜੀ, ਹਾਂ ਜੀ, ਕੋਈ ਵੀ ਸਮੱਸਿਆ ਆ ਜਾਵੇ ਮਾੜਾ ਫੋਨ ਕਰ ਲੈਣਾ ਵੀ ਆਹ ਚੀਜ਼ ਹੈ ਜੀ, ਮੈਨੂੰ ਦੱਸ ਦੇਣਾ, 2 ਮਿੰਟਾਂ 'ਚ ਠੀਕ ਹੈ ਜੀ।
ਹਾਂ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
94176 83498।
ਹਾਂਜੀ ਹਾਂਜੀ ਦੋਸਤੋ, ਤੁਸੀਂ ਬਾਬੇ ਨਾਲ ਕਰ ਸਕਦੇ ਹੋ ਸੰਪਰਕ ਤੇ ਆਪਦੀ ਜਾਣਕਾਰੀ ਵਿੱਚ ਕਰ ਸਕਦੇ ਹੋ ਵਾਧਾ। ਘੋੜੀਆਂ ਸੰਬੰਧੀ ਕੋਈ ਵੀ ਦਿੱਕਤ ਆਉਂਦੀ ਆ ਤਾਂ ਬਾਬੇ ਨੂੰ ਮਿਲੋ ਤੇ ਬਾਬੇ ਨੇ ਨੰਬਰ ਦਿੱਤਾ ਤੇ ਸਕਰੀਨ ਤੇ ਵੀ ਅਸੀਂ ਨੰਬਰ ਲਾਵਾਂਗੇ।
ਨਾਲੇ ਪਹਿਲਾਂ ਮੈਂ ਬਾਈ ਜੀ ਨਾ, ਪਹਿਲਾਂ ਮੈਂ ਨਹੀਂ ਆਹ ਮਸ਼ੀਨਾਂ ਭਰਦੇ ਸੀ ਨਾ, ਮੈਨੂੰ ਪਤਾ ਸੀਗਾ।
ਅੱਛਾ।
ਆਹ ਲਾਲ ਹੀ ਸਾਡੇ ਪਿੰਡ ਆ ਗਿੰਦਾ, ਤੁਸੀਂ ਆਂਦੇ ਹੋਗੇ ਮੁੰਡੇ ਨੂੰ, ਨਵੇਂ ਪਿੰਡ ਵਾਲਾ।
ਅੱਛਾ ਜੀ। ਅੱਛਾ ਅੱਛਾ।
ਉਹ ਬੰਦਾ ਕਹਿੰਦਾ, ਉਹ ਬਾਬਾ ਤੂੰ ਐਡਾ ਵੱਡਾ ਗੁਣੀ ਬੰਦਾ ਯਾਰ, ਤੇਰੀ ਕਹਿੰਦਾ ਕਿਸੇ ਨੇ ਆਹੀ ਨਹੀਂ ਮੰਨੀ।
ਹਾਂ।
ਮੈਂ ਕਿਹਾ ਯਾਰ ਆਪਾਂ ਕੀ ਲੈਣਾ ਯਾਰ, ਆਪਣੇ ਗੁਣ ਹੈਗੇ, ਆਪਾਂ ਉਹ ਵੀ ਕੱਢੀ ਚੱਲਾਂਗੇ।
ਹੂੰ। ਹਾਂ, ਇਹ ਤਾਂ ਹੈ।
ਉਹ ਬੰਦੇ ਨੇ ਉਹਦੇ ਬੱਚੇ ਜੇ ਉਹਨਾਂ ਨੇ ਫਿਰ ਮੇਰੀ ਰੀਲਾਂ ਭਰੀਆਂ ਬੈਠ ਕੇ, ਐ ਬੈਠ ਕੇ ਜਿਵੇਂ ਤੁਸੀਂ ਭਰੀਆਂ ਐ ਭਰੀਆਂ ਨੇ, ਫਿਰ ਸਾਰੇ ਮੁਲਕਾਂ 'ਚ ਭੇਜੀ।
ਅੱਛਾ। ਹਾਂ ਹਾਂ
ਪਤਾ ਲੱਗਿਆ ਦੁਨੀਆ ਨੂੰ ਵੀ ਹੈਗਾ ਕੋਈ ਬੰਦਾ ਇੱਥੇ ਜਿਹਾ।
ਹਾਂ, ਬਿਲਕੁਲ।
ਨਾਲੇ ਤਾਂ ਪ੍ਰੇਮ ਆ ਬਾਈ, ਇੱਥੇ ਕੀ ਆਪਣੀ ਤਾਂ ਸੇਵਾ ਮਾਲਕ ਨੇ।
ਹੂੰ ਹੂੰ ਹੂੰ।
ਹੈਂ, ਉਮਰ ਤਾਂ ਬਥੇਰੀ ਹੋ ਗਈ।
93 ਸਾਲ ਜੀ।
ਹਾਂ, ਉਮਰ ਬਹੁਤ ਹੋ ਗਈ ਬਾਈ।
ਹਾਂ। ਬਾਬਾ ਹਜੇ ਵੀ ਘੋੜੀ ਚੜਾ
ਉਹਦਾ ਬਾਈ ਮੇਰਾ ਇੱਥੇ ਪੂਰਾ ਇਰਾਦਾ ਸੀਗਾ ਘੋੜੇ ਹੈ ਜੀ।
ਹਾਂ।
ਕੁਸ਼ਤੀ ਗਏ 25 ਸਾਲ।
ਅੱਛਾ, ਕੁਸ਼ਤੀ ਅਸੀਂ ਖਾੜੇ 'ਚ ਵੀ ਗਏ ਸੀ ਇੱਕ ਵਾਰੀ, ਤੁਸੀਂ ਸਾਨੂੰ ਮਿਲੇ ਨਹੀਂ।
ਉਹ ਖਾੜਾ ਵੀ ਆਪਣਾ ਚਲਾ, ਉਹ ਵੀ ਖਾੜਾ ਆਪਣਾ ਚਲਾ ਹੋਇਆ ਜੀ।
ਹਾਂ।
ਇੱਕ ਪੂਰਾ ਕਬੱਡੀ ਦੇ ਬੱਚੇ ਗਰੀਬ ਜਨਤਾ ਦੇ ਕਰੇ ਹੋਏ ਨੇ ਇਕੱਠੇ, ਉਹ ਵੀ ਆਪਾਂ ਚਲਾਉਣੇ ਵੀ ਕੋਈ ਕਿਸੇ ਦਾ ਰੁਜ਼ਗਾਰ ਬੱਚੇ ਇੱਧਰ ਪੈ ਜਾਣ, ਸਮੈਕਾ ਜਾਣ ਤੇ ਸਮੈਕਾ ਸਮੂਕਾ ਨੂੰ ਬੰਨ ਵੀ ਲੈਣਾ ਜਿਵੇਂ।
ਅੱਛਾ। ਹਾਂ ਹਾਂ ਹਾਂ। ਦੇਖੋ ਦੋਸਤੋ, ਬਾਬਾ ਖਾੜੇ 'ਚ ਵੀ ਮਿਲਦਾ ਆਪਾਂ ਨੂੰ ਤਲਵੰਡੀ, ਤੇ ਸਮਾਜ ਸੇਵੀ ਦੇ ਕੰਮਾਂ 'ਚ ਵੀ ਬਾਬਾ ਅੱਗੇ ਆਉਂਦਾ।
ਹਾਂਜੀ,
ਦੇਖੋ।
ਅੱਗ ਨਹੀਂ ਮੱਚਦੀ ਉੱਥੇ ਕੁਝ ਨਹੀਂ ਰਹਿੰਦਾ।
ਹੂੰ
ਆਪਣੇ ਬੇਸ਼ੱਕ ਇੱਕ ਪਾਥੀ ਪਾ ਕੇ ਵੀ ਚੁੱਲ੍ਹੇ 'ਚ ਅੱਗ ਲਾਓ, ਬਚਾਓ, ਤੇ ਤੁਹਾਡੇ ਕਿਸੇ ਚੀਜ਼ ਦੇ ਫਰਕ ਪਿਆ ਤੁਸੀਂ ਮੈਨੂੰ ਫੜ ਲਿਓ ਆ ਕੇ।
ਹੂੰ ਹੂੰ, ਇਹ ਤਾਂ ਹੈ।
ਮੈਂ ਬੜੇ ਮਹਾਂਪੁਰਸ਼ਾਂ ਨਾਲ ਰਿਹਾ ਜੀ, ਵੱਡੇ ਵੱਡਿਆਂ ਨੇ ਜਿਹੜੇ ਕਲਾਧਾਰੀ ਸੀਗੇ ਉਹਨਾਂ ਟਾਈਮਾਂ ਦੇ ਵਿੱਚ ਬਾਬਾ ਚੇਤ ਸਿੰਘ ਕਲਾਧਾਰੀ ਹੋਇਆ ਜੀ, ਨਾ ਤਾਂ ਉਹਦੇ ਘੋੜੇ ਹੋਏ ਕਿਤੇ।
ਹੂੰ ਹੂੰ ਹੂੰ। ਅੱਛਾ। ਹਾਂ।
ਹਾਂਜੀ, ਧਾਰਕ ਸਿੰਘ ਉਹਦੀਆਂ ਲੱਤਾਂ ਵਰਗਾ ਹੋਇਆ ਬੰਦੇ, ਉਹ ਚੜ੍ਹਦਾ ਸੀ ਹੀਰੇ ਘੋੜੇ ਦੇ ਉੱਤੇ, ਜਿਹੜਾ ਨਹਿਰਾਂ ਟੱਪਿਆ ਹੋਇਆ ਸੀ, ਬੱਸਾਂ ਦੇ ਉੱਤੋਂ ਵੀ ਨਹਿਰਾਂ ਉੱਤੋਂ ਨਹੀਂ ਟੱਪਿਆ।
ਅੱਛਾ। ਹੂੰ। ਅੱਛਾ
ਫਿਰ ਉਦੋਂ ਵੱਡਾ ਇੱਕ ਲਾਲੀ ਘੋੜਾ ਸੀ ਉੱਤੇ ਦਲ 'ਚ, ਉਹ ਬੜਾ ਰੇਸਰ ਸੀਗਾ।
ਅੱਛਾ।
ਫਿਰ ਇੱਕ ਜੀ ਹੁਣੇ ਗੁਜ਼ਰਿਆ ਗਾ, ਉਹ ਘੋੜਾ ਪਟਿਆਲੇ ਲੈ ਗਿਆ ਸੀ ਜੀ।
ਹਾਂ।
ਜਦੋਂ ਦਲ 'ਚ ਹੀ ਰੌਲੇ ਪੈ ਗਏ ਜੀ, ਫਿਰ ਘੋੜੇ ਕਿੱਥੇ ਰਹੇ ਨੇ।
ਅੱਛਾ।
ਇਹ ਤਾਂ ਹੁਣ ਆਹ ਚੱਲ ਪਈਆਂ ਜੀ ਨੁਕਰੇ ਬਣ ਚ, ਇਹ 7 ਇੰਚ ਜੀ, ਇਹ 8 ਇੰਚ।
ਹਾਂ
ਬਾਈ ਜੀ ਹਰਿਆਣੇ ਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਘੋੜੀਆਂ ਖੜੀਆਂ ਹੁੰਦੀਆਂ ਸੀ, ਕਿਹੜੇ 60 ਇੰਚ ਕਿਹੜੇ ਫੁੱਟ, ਕਿਸੇ ਨੇ ਬਣੇ ਨਹੀਂ।
ਹਾਂ।
ਜੇ ਮੈਂ ਤੁਹਾਡੇ ਵਰਗੇ ਬੰਦੇ ਨੂੰ ਲੈਣਾ, ਘੋੜੀ ਲੈਣੀ ਹੈ, ਰਾਹ ਦਵਾਉਣਾ ਤੁਹਾਨੂੰ।
ਹੂੰ।
ਉਹ ਬਾਬਾ ਇਹ ਬੋਤੇ ਤੇ ਕੀ ਕਰਾਉਣਾ ਮੇਥੋਂ, ਅੱਜ ਨਵੀਂ ਪਾਰਟੀ ਆਖਣੀ 60 ਇੰਚ, ਜਿਹੜੀ 60 ਇੰਚ ਆ ਜੀ ਉਹ ਘੋੜੀ ਆ।
ਅੱਛਾ। ਹਾਂ। ਹੂੰ
ਗੌਰਮੈਂਟ ਸਿਆਣੀ ਆ, ਉਹ 60 ਇੰਚ ਘੋੜੀ ਖਰੀਦਦੀ ਆ।
ਹੂੰ ਹੂੰ।
ਇਹ ਤਾਂ ਦੁਨੀਆਦਾਰੀ ਆ ਜੀ, ਰੀਸੋ ਰੀਸ ਆ, ਕੁਛ ਕਰੀ ਜਾਣ, ਆਪਣੇ ਨੂੰ ਸਾਰੇ ਚੰਗੇ ਆ। ਕਿਉਂ ਬਾਈ ਜੀ? ਹੈਂ ਕਿ ਨਾ?
ਹੁਣ ਆਪਣੇ ਕੋਲੇ ਕਿੰਨੇ ਜਾਨਵਰ ਆ ਜੀ ਇਸ ਟਾਈਮ?
ਸਾਡੇ ਕੋਲ ਹੈਗੇ ਜੀ 10-12 ਜਾਨਵਰ।
ਅੱਛਾ, ਚਲੋ ਠੀਕ ਆ ਬਾਈ।
ਬਾਕੀ ਦਾ ਜੀ ਜ਼ਿੰਦਗੀ 'ਚ ਨਾ ਤਾਂ ਕਿਸੇ ਨੂੰ ਮਾੜੀ ਘੋੜੀ ਦਬਾਉਣੀ ਆ ਤੇ ਨਾ ਲੈਣੀ ਆ। ਜੇ ਤੁਸੀਂ ਮੈਨੂੰ ਲੈ ਵੀ ਗਏ ਨਾ ਵੀ ਬਾਬਾ ਜੀ ਆਹ ਘੋੜੀ ਖੜੀ ਆ, ਮੈਂ ਦੇਖਣੀ ਆ, ਇਹਦੇ ਚ ਆਹ ਨੁਕਸ ਆ ਬਾਈ, ਰੱਖੋ ਆਪਦੀ ਨੂੰ, ਅਸੀਂ ਲੈਂਦੇ, ਮੈਂ ਮੂੰਹ ਤੇ ਕਹਿ ਦਿੰਦਾ ਅਗਲੇ ਦੇ।
ਅੱਛਾ।
ਆਪਾਂ ਸੱਚੇ ਬੰਦੇ ਆ, ਨਾ ਕੋਈ ਘੋੜੀ ਕਿਸੇ ਨੂੰ ਦਲਤੇ ਵਾਲੀ ਦਵਾਈ ਇੰਨੇ ਸਾਲ ਹੋ ਗਏ, ਨਾ ਦਵਾਉਣੀ ਆ। ਐਵੇਂ ਬੱਚੇ ਦੇ ਲੱਤ ਮਾਰਦੇ, ਮੁੜ ਕੇ ਜਾ ਜਾਂਦੇ ਆ, ਬਾਬੇ ਨੇ ਦਵਾਤੀ।
ਇਹ ਤਾਂ ਹੈ ਹੀ।
ਹੈਂ? ਇਹ ਕੰਮ ਹੀ ਨਹੀਂ ਕਰਨਾ ਸੀ। ਹਾਂ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਖਾਲਸਾ ਫਤਿਹ ਬਾਈ।